ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਨਾਵੇਂ ਕੀ ਕੀਮਤ ਮਤ ਕਹੀ ਨ ਜਾਈ, ਸੇ ਜਨ ਧੰਨ ਜਿਨ ਏਕ ਨਾਮ ਲਿਵ ਲਾਏ। ਨਾਵੇਂ ਕੀ ਕੀਮਤ ਮਤ ਕਹੀ ਨ ਜਾਈ, ਸੇ ਜਨ ਧੰਨ ਜਿਨ ਏਕ ਨਾਮ ਲਿਵ ਲਾਏ। ਗੁਰਮਤਿ ਸਾਚੀ ਸੱਚਾ ਵਿਚਾਰਾ, ਆਪੇ ਬਖਸ਼ੇ ਦੇਹ ਵਿਚਾਰਾ। ਹਰ ਨਾਮ ਅਚਰਜ ਪ੍ਰਭ ਆਪ ਸੁਨਾਏ, ਕਲੀ ਕਾਲ ਵਿੱਚ ਗੁਰਮੁਖ ਪਾਏ। ਰਹਾਉ। ਹਮ ਮੂਰਖ ਮੂਰਖ ਮਨ ਮਾਹੇ, ਹਉਮੈ ਵਿੱਚ ਸਭ ਕਾਰ ਕਮਾਵੈ। ਗੁਰ ਪ੍ਰਸਾਦੀ ਹਉਮੈ ਜਾਏ, ਆਪੇ ਬਖਸ਼ੇ ਲੇਹ ਮਲਾਈ। ਵਿਖਿਆ ਕਾ ਧਨ ਬਹੁਤਾ ਅਭਿਮਾਨ, ਹੰਕਾਰ ਡੁਬੇ ਨਾ ਪਾਵੇ ਮਾਨ। ਆਪ ਛੋੜ ਸਦਾ ਸੁਖ ਹੋਈ, ਗੁਰਮਤਿ ਸਲਾਈ ਸੱਚ ਸੋਈ। ਆਪੇ ਸਾਜੇ ਕਰਤਾ ਸੋਈ, ਤਿਸ ਬਿਨ ਦੂਜਾ ਅਵਰ ਨਾ ਕੋਈ। ਜਿਸ ਸੱਚ ਲਏ ਸੋਈ ਲਾਗੈ, ਨਾਨਕ ਨਾਮ ਸਦਾ ਸੁਖ ਆਗੈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਨਾਵੇਂ ਕੀ ਕੀਮਤ ਮਤ ਕਹੀ ਨ ਜਾਈ, ਸੇ ਜਨ ਧੰਨ ਜਿਨ ਏਕ ਨਾਮ ਲਿਵ ਲਾਏ। ਨਾਵੇਂ ਕੀ ਕੀਮਤ ਮਤ ਕਹੀ ਨ ਜਾਏ। ਸੇ ਜਨ ਧੰਨ ਜਨ ਏਕ ਨਾਮ ਲਿਵ ਲਾਏ। ਗੁਰਮਤਿ ਸਾਚੀ ਸੱਚਾ ਵਿਚਾਰਾ, ਆਪੇ ਬਖਸ਼ੇ ਦੇਹ ਵਿਚਾਰਾ। ਹਰ ਨਾਮ ਅਚਰਜ ਪ੍ਰਭ ਆਪ ਸੁਨਾਏ। ਕਲੀ ਕਾਲ ਵਿੱਚ ਗੁਰਮੁਖ ਪਾਏ। ਰਹਾਉ। ਹਮ ਮੂਰਖ ਮੂਰਖ ਮਨ ਮਾਹੇ। ਹਉਮੈ ਵਿੱਚ ਸਭ ਕਾਰ ਕਮਾਵੈ। ਗੁਰ ਪ੍ਰਸਾਦੀ ਹਉਮੈ ਜਾਏ। ਆਪੇ ਬਖਸ਼ੇ ਲੇਹ ਮਲਾਈ। ਵਿਖਿਆ ਕਾ ਧਨ ਬਹੁਤਾ ਅਭਿਮਾਨ। ਹੰਕਾਰ ਡੁਬੇ ਨਾ ਪਾਵੇ ਮਾਨ। ਆਪ ਛੋੜ ਸਦਾ ਸੁਖ ਹੋਈ। ਗੁਰਮਤਿ ਸਲਾਈ ਸੱਚ ਸੋਈ। ਆਪੇ ਸਾਜੇ ਕਰਤਾ ਸੋਈ। ਤਿਸ ਬਿਨ ਦੂਜਾ ਅਵਰ ਨਾ ਕੋਈ। ਜਿਸ ਸੱਚ ਲਏ ਸੋਈ ਲਾਗੈ। ਨਾਨਕ ਨਾਮ ਸਦਾ ਸੁਖ ਆਗੈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਨਾਵੇਂ ਕੀ ਕੀਮਤ ਮਤ ਕਹੀ ਨ ਜਾਈ। ਸੇ ਜਨ ਧੰਨ ਜਿਨ ਏਕ ਨਾਮ ਲਿਵ ਲਾਏ। ਨਾਵੇਂ ਕੀ ਕੀਮਤ ਮਤ ਕਹੀ ਨ ਜਾਏ।
ਸੇ ਜਨ ਧੰਨ ਜਨ ਏਕ ਨਾਮ ਲਿਵ ਲਾਏ। ਗੁਰਮਤਿ ਸਾਚੀ ਸੱਚਾ ਵਿਚਾਰਾ, ਆਪੇ ਬਖਸ਼ੇ ਦੇਹ ਵਿਚਾਰਾ। ਹਰ ਨਾਮ ਅਚਰਜ ਪ੍ਰਭ ਆਪ ਸੁਨਾਏ। ਕਲੀ ਕਾਲ ਵਿੱਚ ਗੁਰਮੁਖ ਪਾਏ। ਰਹਾਉ। ਹਮ ਮੂਰਖ ਮੂਰਖ ਮਨ ਮਾਹੇ, ਹਉਮੈ ਵਿੱਚ ਸਭ ਕਾਰ ਕਮਾਵੈ। ਗੁਰ ਪ੍ਰਸਾਦੀ ਹਉਮੈ ਜਾਏ, ਆਪੇ ਬਖਸ਼ੇ ਲੇਹ ਮਲਾਏ। ਵਿਖਿਆ ਕਾ ਧਨ ਬਹੁਤਾ ਅਭਿਮਾਨ, ਹੰਕਾਰ ਡੁਬੇ ਨਾ ਪਾਵੇ ਮਾਨ। ਆਪ ਛੋੜ ਸਦਾ ਸੁਖ ਹੋਈ, ਗੁਰਮਤਿ ਸਲਾਈ ਸੱਚ ਸੋਈ। ਆਪੇ ਸਾਜੇ ਕਰਤਾ ਸੋਈ, ਤਿਸ ਬਿਨ ਦੂਜਾ ਅਵਰ ਨਾ ਕੋਈ। ਜਿਸ ਸੱਚ ਲਏ ਸੋਈ ਲਾਗੈ, ਨਾਨਕ ਨਾਮ ਸਦਾ ਸੁਖ ਆਗੈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਨਾਵੇਂ ਕੀ ਕੀਮਤ ਮਤ ਕਹੀ ਨ ਜਾਈ, ਸੇ ਜਨ ਧੰਨ ਜਿਨ ਏਕ ਨਾਮ ਲਿਵ ਲਾਏ। ਨਾਵੇਂ ਕੀ ਕੀਮਤ ਮਤ ਕਹੀ ਨ ਜਾਏ, ਸੇ ਜਨ ਧੰਨ ਜਨ ਏਕ ਨਾਮ ਲਿਵ ਲਾਏ। ਗੁਰਮਤਿ ਸਾਚੀ ਸੱਚਾ ਵਿਚਾਰਾ, ਆਪੇ ਬਖਸ਼ੇ ਦੇਹ ਵਿਚਾਰਾ। ਹਰ ਨਾਮ ਅਚਰਜ ਪ੍ਰਭ ਆਪ ਸੁਨਾਏ। ਕਲੀ ਕਾਲ ਵਿੱਚ ਗੁਰਮੁਖ ਪਾਏ। ਰਹਾਉ। ਹਮ ਮੂਰਖ ਮੂਰਖ ਮਨ ਮਾਹੇ। ਹਉਮੈ ਵਿੱਚ ਸਭ ਕਾਰ ਕਮਾਵੈ। ਗੁਰ ਪ੍ਰਸਾਦੀ ਹਉਮੈ ਜਾਏ। ਆਪੇ ਬਖਸ਼ੇ ਲੇਹ ਮਲਾਈ। ਵਿਖਿਆ ਕਾ ਧਨ ਬਹੁਤਾ ਅਭਿਮਾਨ। ਹੰਕਾਰ ਡੁਬੇ ਨਾ ਪਾਵੇ ਮਾਨ। ਆਪ ਛੋੜ ਸਦਾ ਸੁਖ ਹੋਈ। ਗੁਰਮਤਿ ਸਲਾਈ ਸੱਚ ਸੋਈ। ਆਪੇ ਸਾਜੇ ਕਰਤਾ ਸੋਈ। ਤਿਸ ਬਿਨ ਦੂਜਾ ਅਵਰ ਨਾ ਕੋਈ। ਜਿਸ ਸੱਚ ਲਏ ਸੋਈ ਲਾਗੈ। ਨਾਨਕ ਨਾਮ ਸਦਾ ਸੁਖ ਆਗੈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਨਾਵੇਂ ਕੀ ਕੀਮਤ ਮਤ ਕਹੀ ਨ ਜਾਈ। ਸੇ ਜਨ ਧੰਨ ਜਿਨ ਏਕ ਨਾਮ ਲਿਵ ਲਾਏ। ਨਾਵੇਂ ਕੀ ਕੀਮਤ ਮਤ ਕਹੀ ਨ ਜਾਏ। ਸੇ ਜਨ ਧੰਨ ਜਨ ਏਕ ਨਾਮ ਲਿਵ ਲਾਏ। ਗੁਰਮਤਿ ਸਾਚੀ ਸੱਚਾ ਵਿਚਾਰਾ। ਆਪੇ ਬਖਸ਼ੇ ਦੇਹ ਵਿਚਾਰਾ। ਹਰ ਨਾਮ ਅਚਰਜ ਪ੍ਰਭ ਆਪ ਸੁਨਾਏ।
ਕਲੀ ਕਾਲ ਵਿੱਚ ਗੁਰਮੁਖ ਪਾਏ। ਰਹਾਉ। ਹਮ ਮੂਰਖ ਮੂਰਖ ਮਨ ਮਾਹੇ। ਹਉਮੈ ਵਿੱਚ ਸਭ ਕਾਰ ਕਮਾਵੈ। ਗੁਰ ਪ੍ਰਸਾਦੀ ਹਉਮੈ ਜਾਏ। ਆਪੇ ਬਖਸ਼ੇ ਲੇਹ ਮਲਾਈ। ਵਿਖਿਆ ਕਾ ਧਨ ਬਹੁਤਾ ਅਭਿਮਾਨ। ਹੰਕਾਰ ਡੁਬੇ ਨਾ ਪਾਵੇ ਮਾਨ। ਆਪ ਛੋੜ ਸਦਾ ਸੁਖ ਹੋਈ। ਗੁਰਮਤਿ ਸਲਾਈ ਸੱਚ ਸੋਈ। ਆਪੇ ਸਾਜੇ ਕਰਤਾ ਸੋਈ। ਤਿਸ ਬਿਨ ਦੂਜਾ ਅਵਰ ਨਾ ਕੋਈ। ਜਿਸ ਸੱਚ ਲਏ ਸੋਈ ਲਾਗੈ। ਨਾਨਕ ਨਾਮ ਸਦਾ ਸੁਖ ਆਗੈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਨਾਵੇਂ ਕੀ ਕੀਮਤ ਮਤ ਕਹੀ ਨ ਜਾਈ। ਸੇ ਜਨ ਧੰਨ ਜਿਨ ਏਕ ਨਾਮ ਲਿਵ ਲਾਏ। ਨਾਵੇਂ ਕੀ ਕੀਮਤ ਮਤ ਕਹੀ ਨ ਜਾਈ। ਸੇ ਜਨ ਧੰਨ ਜਿਨ ਏਕ ਨਾਮ ਲਿਵ ਲਾਏ। ਗੁਰਮਤਿ ਸਾਚੀ ਸੱਚਾ ਵਿਚਾਰਾ। ਆਪੇ ਬਖਸ਼ੇ ਦੇਹ ਵਿਚਾਰਾ। ਹਰ ਨਾਮ ਅਚਰਜ ਪ੍ਰਭ ਆਪ ਸੁਨਾਏ। ਕਲੀ ਕਾਲ ਵਿੱਚ ਗੁਰਮੁਖ ਪਾਏ। ਰਹਾਉ। ਹਮ ਮੂਰਖ ਮੂਰਖ ਮਨ ਮਾਹੇ।
ਹਉਮੈ ਵਿੱਚ ਸਭ ਕਾਰ ਕਮਾਵੈ। ਗੁਰ ਪ੍ਰਸਾਦੀ ਹਉਮੈ ਜਾਏ। ਆਪੇ ਬਖਸ਼ੇ ਲੇਹ ਮਲਾਈ। ਵਿਖਿਆ ਕਾ ਧਨ ਬਹੁਤਾ ਅਭਿਮਾਨ। ਹੰਕਾਰ ਡੁਬੇ ਨਾ ਪਾਵੇ ਮਾਨ। ਆਪ ਛੋੜ ਸਦਾ ਸੁਖ ਹੋਈ। ਗੁਰਮਤਿ ਸਲਾਈ ਸੱਚ ਸੋਈ। ਆਪੇ ਸਾਜੇ ਕਰਤਾ ਸੋਈ। ਤਿਸ ਬਿਨ ਦੂਜਾ ਅਵਰ ਨਾ ਕੋਈ। ਜਿਸ ਸੱਚ ਲਏ ਸੋਈ ਲਾਗੈ। ਨਾਨਕ ਨਾਮ ਸਦਾ ਸੁਖ ਆਗੈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਨਾਵੇਂ ਕੀ ਕੀਮਤ ਮਤ ਕਹੀ ਨ ਜਾਈ। ਸੇ ਜਨ ਧੰਨ ਜਿਨ ਏਕ ਨਾਮ ਲਿਵ ਲਾਏ। ਨਾਵੇਂ ਕੀ ਕੀਮਤ ਮਤ ਕਹੀ ਨ ਜਾਈ। ਸੇ ਜਨ ਧੰਨ ਜਿਨ ਏਕ ਨਾਮ ਲਿਵ ਲਾਏ। ਗੁਰਮਤਿ ਸਾਚੀ ਸੱਚਾ ਵਿਚਾਰਾ। ਆਪੇ ਬਖਸ਼ੇ ਦੇਹ ਵਿਚਾਰਾ। ਹਰ ਨਾਮ ਅਚਰਜ ਪ੍ਰਭ ਆਪ ਸੁਨਾਏ। ਕਲੀ ਕਾਲ ਵਿੱਚ ਗੁਰਮੁਖ ਪਾਏ। ਰਹਾਉ। ਹਮ ਮੂਰਖ ਮੂਰਖ ਮਨ ਮਾਹੇ। ਹਉਮੈ ਵਿੱਚ ਸਭ ਕਾਰ ਕਮਾਵੈ। ਗੁਰ ਪ੍ਰਸਾਦੀ ਹਉਮੈ ਜਾਏ।
ਆਪੇ ਬਖਸ਼ੇ ਲੇਹ ਮਲਾਈ। ਵਿਖਿਆ ਕਾ ਧਨ ਬਹੁਤਾ ਅਭਿਮਾਨ। ਹੰਕਾਰ ਡੁਬੇ ਨਾ ਪਾਵੇ ਮਾਨ। ਆਪ ਛੋੜ ਸਦਾ ਸੁਖ ਹੋਈ। ਗੁਰਮਤਿ ਸਲਾਈ ਸੱਚ ਸੋਈ। ਆਪੇ ਸਾਜੇ ਕਰਤਾ ਸੋਈ। ਤਿਸ ਬਿਨ ਦੂਜਾ ਅਵਰ ਨਾ ਕੋਈ। ਜਿਸ ਸੱਚ ਲਏ ਸੋਈ ਲਾਗੈ। ਨਾਨਕ ਨਾਮ ਸਦਾ ਸੁਖ ਆਗੈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਨਾਵੇਂ ਕੀ ਕੀਮਤ ਮਤ ਕਹੀ ਨ ਜਾਈ। ਸੇ ਜਨ ਧੰਨ ਜਿਨ ਏਕ ਨਾਮ ਲਿਵ ਲਾਈ। ਨਾਵੇਂ ਕੀ ਕੀਮਤ ਮਤ ਕਹੀ ਨ ਜਾਈ। ਸੇ ਜਨ ਧੰਨ ਜਨ ਏਕ ਨਾਮ ਲਿਵ ਲਾਈ। ਗੁਰਮਤਿ ਸਾਚੀ ਸੱਚਾ ਵਿਚਾਰਾ। ਆਪੇ ਬਖਸ਼ੇ ਦੇਹ ਵਿਚਾਰਾ। ਹਰ ਨਾਮ ਅਚਰਜ ਪ੍ਰਭ ਆਪ ਸੁਨਾਏ। ਕਲੀ ਕਾਲ ਵਿੱਚ ਗੁਰਮੁਖ ਪਾਏ। ਰਹਾਉ। ਹਮ ਮੂਰਖ ਮੂਰਖ ਮਨ ਮਾਹੇ। ਹਉਮੈ ਵਿੱਚ ਸਭ ਕਾਰ ਕਮਾਵੈ। ਗੁਰ ਪ੍ਰਸਾਦੀ ਹਉਮੈ ਜਾਏ। ਆਪੇ ਬਖਸ਼ੇ ਲੇਹ ਮਲਾਈ। ਵਿਖਿਆ ਕਾ ਧਨ ਬਹੁਤਾ ਅਭਿਮਾਨ।
ਹੰਕਾਰ ਡੁਬੇ ਨਾ ਪਾਵੇ ਮਾਨ। ਆਪ ਛੋੜ ਸਦਾ ਸੁਖ ਹੋਈ। ਗੁਰਮਤਿ ਸਲਾਈ ਸੱਚ ਸੋਈ। ਆਪੇ ਸਾਜੇ ਕਰਤਾ ਸੋਈ। ਤਿਸ ਬਿਨ ਦੂਜਾ ਅਵਰ ਨਾ ਕੋਈ। ਜਿਸ ਸੱਚ ਲਏ ਸੋਈ ਲਾਗੈ। ਨਾਨਕ ਨਾਮ ਸਦਾ ਸੁਖ ਆਗੈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਨਾਵੇਂ ਕੀ ਕੀਮਤ ਮਤ ਕਹੀ ਨ ਜਾਈ। ਸੇ ਜਨ ਧੰਨ ਜਿਨ ਏਕ ਨਾਮ ਲਿਵ ਲਾਈ। ਨਾਵੇਂ ਕੀ ਕੀਮਤ ਮਤ ਕਹੀ ਨ ਜਾਈ। ਸੇ ਜਨ ਧੰਨ ਜਿਨ ਏਕ ਨਾਮ ਲਿਵ ਲਾਈ। ਗੁਰਮਤਿ ਸਾਚੀ ਸੱਚਾ ਵਿਚਾਰਾ। ਆਪੇ ਬਖਸ਼ੇ ਦੇਹ ਵਿਚਾਰਾ। ਹਰ ਨਾਮ ਅਚਰਜ ਪ੍ਰਭ ਆਪ ਸੁਨਾਏ। ਕਲੀ ਕਾਲ ਵਿੱਚ ਗੁਰਮੁਖ ਪਾਏ। ਰਹਾਉ। ਹਮ ਮੂਰਖ ਮੂਰਖ ਮਨ ਮਾਹੇ। ਹਉਮੈ ਵਿੱਚ ਸਭ ਕਾਰ ਕਮਾਵੈ। ਗੁਰ ਪ੍ਰਸਾਦੀ ਹਉਮੈ ਜਾਏ। ਆਪੇ ਬਖਸ਼ੇ ਲੇਹ ਮਲਾਈ। ਵਿਖਿਆ ਕਾ ਧਨ ਬਹੁਤਾ ਅਭਿਮਾਨ। ਹੰਕਾਰ ਡੁਬੇ ਨਾ ਪਾਵੇ ਮਾਨ। ਆਪ ਛੋੜ ਸਦਾ ਸੁਖ ਹੋਈ।
ਗੁਰਮਤਿ ਸਲਾਈ ਸੱਚ ਸੋਈ। ਆਪੇ ਸਾਜੇ ਕਰਤਾ ਸੋਈ। ਤਿਸ ਬਿਨ ਦੂਜਾ ਅਵਰ ਨਾ ਕੋਈ। ਜਿਸ ਸੱਚ ਲਏ ਸੋਈ ਲਾਗੈ। ਨਾਨਕ ਨਾਮ ਸਦਾ ਸੁਖ ਆਗੈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਨਾਵੇਂ ਕੀ ਕੀਮਤ ਮਤ ਕਹੀ ਨ ਜਾਈ। ਸੇ ਜਨ ਧੰਨ ਜਿਨ ਏਕ ਨਾਮ ਲਿਵ ਲਾਏ। ਨਾਵੇਂ ਕੀ ਕੀਮਤ ਮਤ ਕਹੀ ਨ ਜਾਈ। ਸੇ ਜਨ ਧੰਨ ਜਿਨ ਏਕ ਨਾਮ ਲਿਵ ਲਾਏ। ਗੁਰਮਤਿ ਸਾਚੀ ਸੱਚਾ ਵਿਚਾਰਾ। ਆਪੇ ਬਖਸ਼ੇ ਦੇਹ ਵਿਚਾਰਾ। ਹਰ ਨਾਮ ਅਚਰਜ ਪ੍ਰਭ ਆਪ ਸੁਨਾਏ। ਕਲੀ ਕਾਲ ਵਿੱਚ ਗੁਰਮੁਖ ਪਾਏ। ਰਹਾਉ। ਹਮ ਮੂਰਖ ਮੂਰਖ ਮਨ ਮਾਹੇ। ਹਉਮੈ ਵਿੱਚ ਸਭ ਕਾਰ ਕਮਾਵੈ। ਗੁਰ ਪ੍ਰਸਾਦੀ ਹਉਮੈ ਜਾਏ। ਆਪੇ ਬਖਸ਼ੇ ਲੇਹ ਮਲਾਈ। ਵਿਖਿਆ ਕਾ ਧਨ ਬਹੁਤਾ ਅਭਿਮਾਨ। ਹੰਕਾਰ ਡੁਬੇ ਨਾ ਪਾਵੇ ਮਾਨ। ਆਪ ਛੋੜ ਸਦਾ ਸੁਖ ਹੋਈ। ਗੁਰਮਤਿ ਸਲਾਈ ਸੱਚ ਸੋਈ। ਆਪੇ ਸਾਜੇ ਕਰਤਾ ਸੋਈ।
ਤਿਸ ਬਿਨ ਦੂਜਾ ਅਵਰ ਨ ਕੋਈ। ਜਿਸ ਸੱਚ ਲਏ ਸੋਈ ਲਾਗੈ। ਨਾਨਕ ਨਾਮ ਸਦਾ ਸੁਖ ਆਗੈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਨਾਵੇਂ ਕੀ ਕੀਮਤ ਮਤ ਕਹੀ ਨ ਜਾਈ। ਸੇ ਜਨ ਧੰਨ ਜਿਨ ਏਕ ਨਾਮ ਲਿਵ ਲਾਏ। ਨਾਵੇਂ ਕੀ ਕੀਮਤ ਮਤ ਕਹੀ ਨ ਜਾਈ। ਸੇ ਜਨ ਧੰਨ ਜਿਨ ਏਕ ਨਾਮ ਲਿਵ ਲਾਏ। ਗੁਰਮਤਿ ਸਾਚੀ ਸੱਚਾ ਵਿਚਾਰਾ। ਆਪੇ ਬਖਸ਼ੇ ਦੇਹ ਵਿਚਾਰਾ। ਹਰ ਨਾਮ ਅਚਰਜ ਪ੍ਰਭ ਆਪ ਸੁਨਾਏ। ਕਲੀ ਕਾਲ ਵਿੱਚ ਗੁਰਮੁਖ ਪਾਏ। ਰਹਾਉ। ਹਮ ਮੂਰਖ ਮੂਰਖ ਮਨ ਮਾਹੇ। ਹਉਮੈ ਵਿੱਚ ਸਭ ਕਾਰ ਕਮਾਵੈ। ਗੁਰ ਪ੍ਰਸਾਦੀ ਹਉਮੈ ਜਾਏ। ਆਪੇ ਬਖਸ਼ੇ ਲੇਹ ਮਲਾਈ। ਵਿਖਿਆ ਕਾ ਧਨ ਬਹੁਤ।